ਬੇਨਤੀ ਕੀਤੀ ਸੀ ਵੀ ਤੁਸੀਂ ਆਪਣੀ ਮਰਜ਼ੀ ਦਾ 5-10 ਵਿੱਚੋਂ 20 ਮਿੰਟ ਜਿਹੜੇ ਆ ਉਹ ਜਦੋਂ ਦੇਣਾ ਦੇ ਦਿਓ, ਸਾਡੇ ਕੋਲ, ਮੇਰੇ ਕੋਲੋਂ ਨਾ ਕਰੋ। ਸੋ ਬੇਨਤੀ ਆ ਕਿ ਅਸੀਂ ਸਾਰਿਆਂ ਨੂੰ ਟਾਈਮ ਨਹੀਂ ਦੇ ਸਕਦੇ। ਹੁਣ ਮੈਂ ਸਿਰਫ ਇੱਕ ਕਵਿਤਾ ਜਾਂ ਦੋ ਕਵਿਤਾ ਬੋਲਣ ਵਾਸਤੇ ਬੇਨਤੀ ਕਰੂੰਗਾ ਭਾਈ ਨਿਸ਼ਾਨ ਸਿੰਘ ਜੀ, ਭਾਰਤ ਕਮਿਸ਼ਨਰੀ ਜਥਾ ਜੋ ਆ ਗਏ ਆ। ਹਾਂ, ਉਹ ਇੱਕ ਜਾਂ ਦੋ ਕਵਿਤਾ ਪੜ੍ਹ ਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਅਗਲਾ ਪ੍ਰੋਗਰਾਮ ਤੁਹਾਨੂੰ ਦੱਸਾਂਗੇ। ਤੇ ਉਹ ਇੱਕ ਜਾਂ ਦੋ ਕਵਿਤਾ ਪਲੀਜ਼ ਪੜ੍ਹਨ, ਕਿਉਂਕਿ ਬੁਲਾਰੇ, ਕਵੀਸ਼ਰ, ਢਾਡੀ ਸਾਡੇ ਕੋਲ ਬਹੁਤ ਜ਼ਿਆਦਾ ਨੇ। ਸੋ ਬੇਨਤੀ ਹੈ ਕਿ ਸਾਡੇ ਕੋਲੋਂ ਸਾਡੇ ਆਪਣੇ ਘਰ ਦਾ ਪਰਿਵਾਰ, ਜੋ ਸਾਡੇ ਘਰ ਦਾ ਜੋ ਜਥੇਬੰਦੀ ਦਾ ਬੱਬਰ ਖਾਲਸਾ ਦਾ ਜਿਹੜਾ ਇਹ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਆ, ਉਹਨਾਂ ਦੇ ਵਿੱਚੋਂ ਸਾਡਾ ਇੱਕ ਸਿੰਘ ਸ਼ਹੀਦ ਹੋਇਆ ਬਲਵਿੰਦਰ ਸਿੰਘ, ਉਹਨਾਂ ਦੀ ਜਿਹੜੀ ਬੇਟੀ ਆ ਉਹ ਸਾਡੇ ਕੋਲ ਆਈ ਆ। ਅਸੀਂ ਜਥੇਦਾਰ ਦੇ ਭਾਈ ਉਹਨਾਂ ਨੇ ਕਵੀਸ਼ਰ ਆਪਣਾ ਢਾਡੀ ਇੱਕ ਉਹਨਾਂ ਨੇ ਕਵਿਤਾ ਜਿਹੜੀ ਆ ਉਹ ਕੈਸ਼ ਦੀ ਰਿਲੀਜ਼ ਕਰਨੀ ਹੈ। ਉਹ ਆਪਾਂ ਭਾਈ ਤਰਸੇਮ ਸਿੰਘ ਮੰਡ ਜੀ ਉਹਨਾਂ ਦਾ ਸਨਮਾਨ ਵੀ ਕਰਾਂਗੇ, ਕਿਉਂਕਿ ਉਹ ਸਾਡਾ ਆਪਣਾ ਪਰਿਵਾਰ ਆ। ਤੇ ਹੁਣ ਮੈਂ ਬੇਨਤੀ ਇੱਕ ਕਵਿਤਾ, ਦੋ ਕਵਿਤਾ ਜਿਹੜੀ ਆ ਉਹ ਪੜ੍ਹ ਕੇ ਸਮਾਪਤੀ ਕਰਨ। ਉਸ ਤੋਂ ਬਾਅਦ ਇੱਕ ਸਾਡਾ ਇੱਕ ਹੋਰ ਸਿੰਘ ਹੈਗਾ ਨਿਹੰਗ ਸਿੰਘ, ਇਹਨੇ ਬੜਾ ਮੈਨੂੰ ਤੰਗ ਕੀਤਾ। ਸਿੰਘ ਬੱਬਰ ਦੀ ਇੱਕ ਪ੍ਰਸੰਗ ਮੈਂ ਬੇਨਤੀ ਕਰਾਂਗਾ ਵੀ ਉਹ ਹੀ ਪੜ੍ਹ ਲਾ। ਹਾਂ, ਉਹ ਪੜ੍ਹ ਕੇ ਉਸ ਤੋਂ ਬਾਅਦ ਭਾਈ ਤਰਸੇਮ ਸਿੰਘ ਜੀ ਮੰਡ ਆਪਣੇ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਦੋਂ ਖੂਨਾਂ ਜਵਾਨੀਆਂ ਦਾ, ਉਦੋਂ ਕੌਮ ਦਾ ਹੋਵੇ ਭਗਵਾਨ ਬਲੀਦਾਨੀਆਂ ਦਾ, ਕੌਮਾਂ ਵਾਸਤੇ ਕੌਮ ਦੇ ਬਾਨੀਆਂ ਆਉਣਗੇ ਜਦੋਂ ਦੀ ਕਰਾਂ ਤੇ ਕਿੱਸਾ ਚੱਲਦਾ ਰਹੂ ਖੂਨ ਬੰਨੀਆਂ ਦਾ।
ਲਹੂ ਵੈਰੀਆਂ ਦੀ ਹਿੱਕਾਂ ਵਿੱਚੋਂ ਵਗਦੇ ਰਹੇ ਨੇ।
ਗੋਲੀ ਚੱਲਦੀ ਰਹੀ ਤੇ ਸੋਧੇ ਲੱਗਦੇ ਰਹੇ ਨੇ। ਗੋਲੀ ਚੱਲਦੀ ਰਹੀ ਤੇ ਸੋਧੇ ਲੱਗਦੇ ਰਹੇ ਨੇ।
ਓ ਨਿੱਕੀਆਂ ਨੇ ਕੱਪੀ ਪਾ ਕੇ ਬਾਕੀ ਸਾਡਾ ਮੋੜਨੀ।
ਜਾਣਦੇ ਹਾਂ ਕਿੱਦਾਂ
ਦੇ ਰਹੇ ਨੇ।
ਗੋਲੀ ਚੱਲਦੀ ਰਹੀ ਤੇ, ਗੋਲੀ ਚੱਲਦੀ ਰਹੀ ਤੇ ਸੋਧੇ ਲੱਗਦੇ ਰਹੇ ਨੇ। ਪਰਵਾਨਿਆਂ ਨੂੰ ਮੌਤ ਦਾ ਵੀ ਡਰ ਨਹੀਂ ਹੁੰਦਾ ਪਰਵਾਨਿਆਂ ਨੂੰ।
ਦਿਲਾਂ ਵਿੱਚ ਸਾਂਭਦੀ ਵੈਰ ਕਈ ਪੁਰਾਣੇ ਨੇ।
ਮੌਕਾ ਮਿਲਿਆ ਤੇ ਲਹੂ ਪੀਣਾ ਆ ਕੇ ਜਾਣੇ। ਗੋਲੀ ਚੱਲਦੀ ਰਹੀ ਤੇ, ਗੋਲੀ ਚੱਲਦੀ ਰਹੀ ਤੇ ਸੋਧੇ। ਉਹ ਦੱਬੇ ਕਾਗਜ਼ਾਂ 'ਚ ਰਹਿ ਗਏ ਮੁੜ ਦਾਅਵੇ ਜਾਂਚਦੇ। ਦੱਬੇ ਕਾਗਜ਼ਾਂ 'ਚ ਰਹਿ ਗਏ ਮੁੜ ਦਾਅਵੇ ਜਾਂਚਦੇ।
ਸਦਾ ਲਾਰਿਆਂ ਦੇ ਨਾਲ, ਸਦਾ ਲਾਰਿਆਂ ਦੇ ਨਾਲ ਸਾਨੂੰ।